ਪਹਿਲਾਂ ਇਹ ਦੱਸੋ ਵੀ ਕਿਹੜੀ ਕੰਪਨੀ ਸੀ, ਕੀ ਸੀ? ਉਹ ਟੂਰ ਫਾਈਨਾਂਸ ਕਿੱਥੇ ਆ ਜੀ ਇਹ?
ਟੂਰ ਫਾਈਨਾਂਸ ਸੀ। ਹਾਂਜੀ। ਇਹ ਚੀਮਾ ਬਾਜ਼ਾਰ 'ਚ ਹੈ, ਰਵਿਦਾਸ ਚੌਂਕ।
ਲੱਖ ਵੀਹ ਹਜ਼ਾਰ ਦਾ ਕਿੰਨਾ ਵਿਆਜ ਦੇਣਾ ਪਏਗਾ?
ਇਹਨਾਂ ਨੇ ਦੋ ਪਰਸੈਂਟ ਤੇ ਗੱਲ ਕੀਤੀ ਸੀ, ਮੁੜ ਕੇ ਇਹਨਾਂ ਨੇ ਦਸ ਪਰਸੈਂਟ ਤੱਕ ਸਾਨੂੰ ਲਾਇਆ।
ਓਕੇ ਸਰ, ਕਿੰਨੇ ਇੰਟਰਸਟ ਉੱਤੇ ਦਿੱਤੇ ਤੁਸੀਂ ਪੈਸੇ?
ਹਾਂਜੀ। ਤਾਂ ਆਪਾਂ ਦਿੱਤਾ ਸੀ ਚਾਰ ਰੁਪਈਏ।
ਚਾਰ ਪੈਸਾ ਨਾਲ।
ਇੰਨਾ ਪਰੇਸ਼ਾਨ ਕੀਤਾ ਹੈ ਵੀ ਨਹੀਂ ਅਭੀ ਕਿਤਾ ਵੀ ਵਿਆਜ ਦੋ ਸਾਨੂੰ, ਫਾਈਲ ਖਰਚਾ ਦੋ, ਨਹੀਂ ਤਾਂ ਅਸੀਂ ਘਰ ਨੂੰ ਤਾਲਾ ਲਾ।
ਕੋਲ ਇਹ ਚੀਜ਼ ਦਾ ਰਾਈਟ ਹੈਗਾ ਕਿਸੇ ਦੇ ਘਰ ਜਿੰਦਾ ਲਾਉਣ ਦਾ?
ਨਹੀਂ ਨਹੀਂ ਸਰ, ਮੈਂ ਰਜਿਸਟਰੀ ਕਰਵਾ ਸਕਦਾ।
ਤੇ ਜਿਹੜੀ ਸਾਢੇ ਤੇਰਾਂ ਹਜ਼ਾਰ ਦੀ ਜਾਂ ਤੁਸੀਂ ਕਹਿੰਦੇ ਤੇਰਾਂ ਹਜ਼ਾਰ ਅਸੀਂ ਦਿੰਦੇ ਆ, ਉਹਦਾ ਸਬੂਤ ਕੀ ਆ ਤੁਹਾਡੇ ਕੋਲੇ?
ਹਾਂਜੀ ਹਾਂਜੀ। ਸਬੂਤ ਉਹ ਦਿੰਦੇ ਹੀ ਨਹੀਂ, ਰਸੀਦ ਦਿੰਦੇ ਹੀ ਨਹੀਂ ਬਿਲਕੁਲ ਵੀ।
ਸਰ, ਵਿਆਜ ਦੀ ਨਹੀਂ ਆਪਾਂ ਰਸੀਦ ਦਿੰਦੇ ਆਪਾਂ।
ਫਾਈਲ ਖਰਚਾ ਪਿਛਲੇ ਮਹੀਨੇ ਮੈਂ ਪੱਚੀ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਕੇ ਵੀ ਤੂੰ ਫਾਈਲ ਖਰਚਾ ਨਾਲ ਵਿਆਜ, ਤੇ ਉਹਨਾਂ ਦੀ ਰਸੀਦ ਉਹਨਾਂ ਨੇ ਮੈਨੂੰ ਦਿੱਤੀ ਨਹੀਂ ਉਹਦੀ।
ਹੂੰ
ਨਹੀਂ, ਫਾਈਲ ਦੇ ਵੀ ਚਾਰ ਪਰਸੈਂਟ ਨਾਲ ਲੱਗਣੇ ਆ।
ਹਾਂਜੀ ਹਾਂਜੀ।
ਸਰ ਸਰ।
ਆਣੋ ਕਰਦੇ, ਕਦੀ ਸਾਡੇ ਘਰੇ ਮੁੰਡੇ ਘੱਲਦੇ, ਨਹੀਂ ਤੁਸੀਂ ਤਾਲਾ ਖੋਲੋ, ਅਸੀਂ ਅੰਦਰ ਬਹਿਣਾ ਆ, ਅਸੀਂ ਏਦਾਂ ਕਰਨਾ ਆ।
ਹੂੰ
ਮੇਰੀਆਂ ਦੋ ਛੋਟੀਆਂ ਛੋਟੀਆਂ ਕੁੜੀਆਂ, ਜੇ ਕੱਲ੍ਹ ਨੂੰ ਸਾਨੂੰ ਕੋਈ ਵੀ ਗੱਲਬਾਤ ਹੁੰਦੀ ਤੇ ਇਹ ਜ਼ਿੰਮੇਵਾਰ ਆ ਨਾ ਇਸ ਚੀਜ਼
ਤੁਹਾਡੀ
ਪਹੁੰਚੇ ਨਹੀਂ ਅੱਜ।
ਦੀਦੀ ਉਹ ਕਹਿੰਦੇ ਸੀ ਕਿ ਮੈਂ ਆਪ ਹੀ ਗੱਲ ਕਰੂੰਗਾ, ਮੇਰਾ ਮਾਲਕ ਜਿਹੜਾ ਗੱਲ।
ਗੱਲ ਮੈਡਮ ਕਿਹੜੀ ਕਰਨੀ ਆ ਉਹਨਾਂ ਨੇ? ਪੈਸੇ ਦਿਓ ਤੁਸੀਂ ਜਿਹੜੇ ਸਾਡੇ ਆ, ਬਸ ਗੱਲ ਖਤਮ ਕਰੋ। ਜਿਹੜੀ ਗੱਲ ਕਰਨੀ ਹੋਊਗੀ ਬਾਅਦ ਚੋਂ ਕਰੀ ਜਾਵੇ।
ਠੀਕ ਹੈ, ਕੋਈ ਗੱਲ ਨਹੀਂ, ਜਦੋਂ ਉਹ ਆਉਂਦੇ ਤਾਂ ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ, ਉਹ ਗੱਲ ਕਰ ਲੈਣ।
ਹਾਂਜੀ, ਕਹਿ ਦਿਓ ਉਹਨਾਂ ਨੂੰ। ਠੀਕ ਹੈ ਮੈਡਮ, ਵਿਆਜ ਆ, ਇਹ ਗੱਲ ਯਾਦ ਰੱਖਿਓ, ਕੱਲ੍ਹ ਨੂੰ ਸੋ ਐਤਵਾਰ ਆ, ਪਰਸੋਂ ਨੂੰ ਸਾਨੂੰ ਵਿਆਜ ਚਾਹੀਦਾ।
ਠੀਕ ਹੈ।
ਹਾਂਜੀ।
ਮੈਂ ਫਾਈਲ ਖਰਚਾ ਨਹੀਂ ਦੇਣਾ ਪਰ ਹੁਣ।
ਉਹ ਮੈਡਮ ਅਸੀਂ ਆਪ ਹੀ ਲੈ ਲਾਂਗੇ, ਕੋਈ ਨਹੀਂ।
ਠੀਕ।
ਉਹਦੇ ਕਿੱਦਾਂ ਲੈਣਾ ਸੀ ਕਿੱਦਾਂ ਨਹੀਂ ਸਾਨੂੰ ਪਤਾ। ਮੇਰੀ ਗੱਲ ਸੁਣੋ ਮੈਡਮ, ਤੁਹਾਨੂੰ ਪਤਾ ਕੋਈ ਫਾਈਨਾਂਸ ਦੇ ਰੂਲ ਹੁੰਦੇ।
ਠੀਕ।
ਹੁਣ ਇੱਦਾਂ ਕੋਈ ਆਣ ਕੇ ਸਾਨੂੰ ਕਵੇ ਵੀ ਅਸੀਂ ਕਿਸੇ ਦੇ ਖਾਤੇ ਦਾ ਦੱਸ ਦਈਏ ਉਹਨਾਂ ਨੂੰ ਉਹਨਾਂ ਦਾ ਕੀ ਹਿਸਾਬ ਕਿਤਾਬ ਆ, ਇੱਦਾਂ ਮੈਡਮ ਅਸੀਂ ਨਹੀਂ ਦੱਸ ਸਕਦੇ।
ਨਹੀਂ, ਮੈਂ ਖਾਤਾ ਨਹੀਂ ਪੁੱਛਿਆ ਮੈਡਮ ਤੁਹਾਨੂੰ, ਮੈਂ ਸਿਰਫ ਇਹ ਪੁੱਛਿਆ ਵੀ ਤੁਸੀਂ ਉਹਨਾਂ ਨੂੰ ਵਿਆਜ ਕਿੰਨਾ ਲਾਉਂਦੇ ਆ, ਕੀ ਹਿਸਾਬ।
ਮੈਡਮ ਦਸ ਪਰਸੈਂਟ ਹਿਸਾਬ ਨਾਲ ਵਿਆਜ, ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਵਿਆਜ ਹੋਣਾ, ਦਸ ਹਜ਼ਾਰ ਦਾ ਹਜ਼ਾਰ ਰੁਪਈਆ ਵਿਆਜ।
ਅਤੇ।
ਦੋਸਤੋ, ਤੁਸੀਂ ਦੇਖਦੇ ਹੋ ਅਕਸਰ ਹੀ ਖਾਸ ਕਰ ਛੋਟੇ ਕਸਬਿਆਂ ਦੇ ਵਿੱਚ ਜਾਂ ਛੋਟੇ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲਿਆ ਜਿਹੜਾ ਫਾਈਨੈਂਸ ਦਾ। ਕੁਝ ਛੋਟੇ-ਛੋਟੇ ਕੰਪਨੀਆਂ ਕਹਿ ਸਕਦੇ ਜਾਂ ਆਪਾਂ ਜਾਂ ਛੋਟੀਆਂ ਫਾਈਨੈਂਸ ਕੰਪਨੀਆਂ ਕਹਿ ਸਕਦੇ ਹਾਂ, ਉਹ ਡੇਲੀ ਬੇਸਿਸ ਤੇ ਵੀ ਵਿਆਜੀ ਪੈਸੇ ਦਿੰਦੇ ਆ ਤੇ ਮੰਥਲੀ ਦੇ ਵਿਆਜ ਨਾਲ ਵੀ ਦਿੰਦੇ ਆ। ਇਹੋ ਜਿਹੇ ਹੀ ਇੱਕ ਮੈਟਰ ਸਾਡੇ ਨਾਲ ਸਾਡੇ ਨਾਲ ਮੈਡਮ ਬੈਠੇ ਆ ਪਿੰਡ ਚੀਮਾ ਤੋਂ। ਇਹਨਾਂ ਨਾਲ ਹੋਇਆ ਵੀ ਇੱਕ ਇਹਨਾਂ ਨੇ ਕੋਈ ਅੱਠ ਦਸ ਮਹੀਨੇ ਪਹਿਲਾਂ ਕਿਸੇ ਫਾਈਨੈਂਸ ਕੰਪਨੀ ਤੋਂ, ਨੂਰਮਹਿਲ ਦੀ ਕੋਈ ਕੰਪਨੀ ਸੀ, ਇਹ ਦੱਸੂਗੇ ਵੀ ਕਿਹੜੇ ਉਹਦੇ ਓਨਰ ਸੀ, ਉਹਨਾਂ ਤੋਂ ਪੈਸੇ ਲਏ ਸੀ ਤੇ ਉਹਨਾਂ ਨੇ ਹਾਲਾਂਕਿ ਇਹ ਵਿਆਜ ਵੀ ਦੇ ਰਹੇ ਆ, ਫਾਈਲ ਚਾਰਜਸ ਵੀ ਦੇ ਰਹੇ ਆ, ਫਿਰ ਵੀ ਇਹਨਾਂ ਨੂੰ ਇਹਨਾਂ ਦਾ ਕਹਿਣਾ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੈਡਮ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਸੁਮਨ ਆ ਮੇਰਾ ਨਾਂ।
ਸੁਮਨ ਜੀ।
ਹਾਂਜੀ।
ਸੁਮਨ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਇਹ ਚੀਮਾ ਕਲਾਂ ਦੇ ਰਹਿਣਾ।
ਚੀਮਾ ਕਲਾਂ।
ਹਾਂਜੀ।
ਤੇ ਹੁਣ ਸਾਨੂੰ ਦੱਸੋ ਵੀ ਤੁਹਾਡੀ ਜਿਹੜੀ ਸ਼ਿਕਾਇਤ ਆ, ਜਿਹੜਾ ਤੁਹਾਨੂੰ ਮੀਡੀਆ ਦੇ ਸਾਹਮਣੇ ਆਉਣਾ ਪੈ ਰਿਹਾ, ਕਿਉਂ ਆਉਣਾ ਪੈ ਰਿਹਾ?
ਅੱਜ ਤੋਂ ਅੱਠ ਮਹੀਨੇ ਪਹਿਲਾਂ ਮੇਰਾ ਘਰ ਵਾਲਾ ਬਾਹਰ ਗਿਆ ਸੀ ਮਲੇਸ਼ੀਆ 'ਚ।
ਹਾਂਜੀ ਹਾਂਜੀ।
ਉਹਨਾਂ ਨੂੰ ਛੇ ਮਹੀਨੇ ਉੱਥੇ ਕੰਮ ਨਹੀਂ ਲੱਭਾ ਤੇ ਦੋ ਮਹੀਨੇ ਹੋ ਗਏ ਉਹਨਾਂ ਨੂੰ ਕੰਮ ਤੇ ਲੱਗਿਆ ਨੂੰ, ਤੇ ਇਹਨਾਂ ਨੂੰ ਇਹ ਵਿਆਜ ਪੂਰਾ ਕਰ ਕਰ ਅਸੀਂ ਦਿੰਦੇ ਰਹੇ ਸਾਢੇ ਤੇਰਾਂ ਹਜ਼ਾਰ ਹਰੇਕ ਮਹੀਨੇ ਦੇਣਾ, ਤੇ ਛੇ ਮਹੀਨਿਆਂ ਬਾਅਦ ਇਹਨਾਂ ਨੇ ਸਾਡੇ ਕੋਲ ਫਾਈਲ ਖਰਚਾ ਮੰਗਿਆ।
ਹੂੰ ਹੂੰ। ਅੱਛਾ, ਪਹਿਲਾਂ ਇਹ ਦੱਸੋ ਵੀ ਕਿਹੜੀ ਕੰਪਨੀ ਸੀ, ਕੀ ਸੀ ਉਹ? ਉਹ ਟੂਰ ਫਾਈਨਾਂਸ ਕਿੱਥੇ ਆ ਜੀ ਇਹ?
ਟੂਰ ਫਾਈਨਾਂਸ ਸੀ। ਹਾਂਜੀ। ਇਹ ਚੀਮਾ ਬਾਜ਼ਾਰ 'ਚ ਹੈ, ਰਵਿਦਾਸ ਚੌਂਕ।
ਨੂਰਮਹਿਲ।
ਹਾਂਜੀ, ਨੂਰਮਹਿਲ।
ਠੀਕ ਹੈ ਜੀ। ਹੁਣ ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਕਹਿੰਦੇ ਆ ਵੀ ਤੁਹਾਡੇ ਘਰ ਵਾਲੇ ਬਾਹਰ ਗਏ ਸੀ, ਤੁਸੀਂ ਇਹਨਾਂ ਤੋਂ ਪੈਸੇ ਲਏ ਸੀ?
ਹਾਂਜੀ। ਹਾਂਜੀ।
ਕਿੰਨੇ ਪੈਸੇ ਲਏ ਸੀ?
ਅਸੀਂ ਇੱਕ ਵੀਹ ਲਿਆ ਸੀ ਇਹਨਾਂ ਤੋਂ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ। ਤੇ ਇਹਨਾਂ ਨੇ ਬਾਰਾਂ ਹਜ਼ਾਰ ਵਿੱਚੋਂ ਫਾਈਲ ਖਰਚਾ ਕੱਟ ਕੇ ਤੇ ਇੱਕ ਅੱਠ ਮੇਰੇ ਦੇਰ ਦੇ ਅਕਾਊਂਟ ਵਿੱਚ ਪਾਇਆ ਸੀਗਾ।
ਠੀਕ ਹੈ। ਫਾਈਲ ਖਰਚਾ ਉਹਨੇ ਪਹਿਲਾਂ ਕੱਟ ਲਿਆ।
ਹਾਂਜੀ, ਕੱਟਿਆ।
ਤੇ ਕੀ ਇਹਨਾਂ ਨੇ ਕੀ ਕਿਹਾ ਸੀ, ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਦਾ ਕਿੰਨਾ ਵਿਆਜ ਦੇਣਾ ਪਏਗਾ?
ਇਹਨਾਂ ਨੇ ਦੋ ਪਰਸੈਂਟ ਤੇ ਗੱਲ ਕੀਤੀ ਸੀ, ਮੁੜ ਕੇ ਇਹਨਾਂ ਨੇ ਦਸ ਪਰਸੈਂਟ ਤੱਕ ਸਾਨੂੰ ਲਾਇਆ।
ਹੁਣ ਕਿੰਨਾ ਵਿਆਜ ਮੰਗਦੇ ਤੁਹਾਡੇ ਕੋਲੋਂ?
ਸਾਢੇ ਤੇਰਾਂ ਹਜ਼ਾਰ ਪੂਰਾ ਮੰਗਦੇ।
ਮਹੀਨੇ ਦਾ ਇੱਕ ਲੱਖ ਵੀਹ ਹਜ਼ਾਰ ਦਾ।
ਹਾਂਜੀ। ਹਾਂਜੀ।
ਤੇ ਤੁਸੀਂ ਦਿੰਦੇ ਆਉਂਦੇ ਹੋ?
ਹਾਂਜੀ, ਹਰੇਕ ਮਹੀਨੇ ਦੇਈਦਾ।
ਠੀਕ ਹੈ। ਕਿੰਨੇ ਮਹੀਨੇ ਹੋ ਗਏ ਵਿਆਜ ਦਿੰਦਿਆਂ ਨੂੰ?
ਅ, ਅੱਠ ਕੁ ਮਹੀਨੇ ਹੋ ਗਏ ਦਿੰਦਿਆਂ ਨੂੰ, ਕਿਉਂਕਿ ਪਹਿਲਾਂ ਅੱਠ ਮਹੀਨੇ ਪਹਿਲਾਂ ਮੇਰਾ ਘਰ ਵਾਲਾ ਜਦੋਂ ਬਾਹਰ ਗਿਆ ਸੀਗਾ, ਮੈਂ ਇੱਧਰੋਂ ਫੜ ਫੁੜ ਕੇ ਦਿੰਦੀ ਰਹੀ, ਤੇ ਹੁਣ ਇਹਨਾਂ ਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ ਹੈ ਵੀ ਨਹੀਂ ਅਭੀ ਕਿਤਾ ਵੀ ਵਿਆਜ ਦੋ ਸਾਨੂੰ, ਫਾਈਲ ਖਰਚਾ ਦੋ, ਨਹੀਂ ਤਾਂ ਅਸੀਂ ਘਰ ਨੂੰ ਤਾਲਾ ਲਾ ਦੇਣਾ।
ਹੂੰ ਹੂੰ। ਅੱਛਾ, ਨਹੀਂ ਤੁਸੀਂ ਵਿਆਜ ਦਿੰਦੇ ਨਹੀਂ ਹੈ?
ਵੀ ਤੁਸੀਂ ਵਿਆਜ ਹਰੇਕ ਮਹੀਨੇ ਦੇਈਦਾ ਆ, ਵੀ ਏਦਾਂ ਕਹਿੰਦੇ ਆ ਵੀ ਫਾਈਲ ਖਰਚਾ ਵੀ ਸਾਨੂੰ ਨਾਲ ਦਿਓ।
ਹੂੰ। ਨਹੀਂ, ਫਾਈਲ ਖਰਚਾ ਤਾਂ ਤੁਸੀਂ ਇਹ ਚ ਲਿਖਿਆ ਆ, ਜਿਹੜਾ ਤੁਹਾਡਾ ਹਲਫੀਆ ਬਿਆਨ ਹੈ ਵੀ ਤੁਸੀਂ ਦੇ ਦਿੱਤਾ ਸੀ ਪਹਿਲਾਂ ਹੀ।
ਹਾਂਜੀ। ਹਾਂਜੀ।
ਫਾਈਲ ਖਰਚਾ ਹਰੇਕ ਮਹੀਨੇ ਥੋੜਾ ਹੁੰਦਾ।
ਛੇ ਮਹੀਨਿਆਂ ਬਾਅਦ ਇਹ ਫਾਈਲ ਖਰਚਾ ਮੰਗਦੇ ਰਹੇ ਤੇ ਵਿਆਜ ਉਹਦਾ ਹਰੇਕ ਮਹੀਨੇ ਜਾਂਦਾ ਰਿਹਾ ਇਹਨਾਂ ਨੂੰ।
ਅੱਛਾ, ਵਿਆਜ ਤਾਂ ਚਲੋ ਤੁਹਾਨੂੰ ਦੇਣਾ ਹੀ ਪੈਣਾ।
ਹਾਂ, ਵੀ ਜੇ ਇੱਕ ਦਿਨ ਲੇਟ ਹੋ ਜਾਣਾ, ਇਹਨਾਂ ਨੇ ਕਿਹਾ ਨਹੀਂ ਅਸੀਂ ਫਾਈਨ ਲਾਉਣਾ ਤੁਹਾਨੂੰ।
ਹੂੰ।
ਉਸ ਚੀਜ਼ ਦਾ ਵੀ ਜੇ ਇੱਕ ਦਿਨ ਲੇਟ ਹੋ ਗਿਆ, ਦੋ ਦਿਨ ਲੇਟ ਹੋ ਗਿਆ ਤਾਂ ਫਾਈਨ ਲੱਗਣਾ।
ਜਿਹੜਾ ਤੁਸੀਂ ਇੱਕ ਲੱਖ ਵੀਹ ਹਜ਼ਾਰ ਨੂੰ ਸਾਢੇ ਤੇਰਾਂ ਹਜ਼ਾਰ ਰੁਪਇਆ ਮਹੀਨਾ ਵਿਆਜ ਦਿੰਦੇ ਹੋ, ਤੁਹਾਨੂੰ ਪਤਾ ਵੀ ਕਿੰਨੇ ਪਰਸੈਂਟ ਬਣਦਾ ਇਹ?
ਹਾਂਜੀ।
ਕਦੇ ਤੁਸੀਂ ਕੈਲਕੂਲੇਟ ਕੀਤਾ?
ਸਾਨਾ ਦੋ ਨਹੀਂ,
ਇਹਨਾਂ ਨੇ ਤੁਹਾਨੂੰ ਕੀ ਕਿਹਾ ਸੀ ਵੀ ਕਿੰਨੇ ਪਰਸੈਂਟ ਵਿਆਜ?
ਦੋ ਪਰਸੈਂਟ ਤੇ ਕਹਿੰਦੇ ਸੀਗੇ।
ਦੋ ਪਰਸੈਂਟ, ਲੱਖ ਦਾ ਦੋ ਹਜ਼ਾਰ।
ਹਾਂਜੀ। ਹਾਂਜੀ।
ਠੀਕ ਹੈ ਜੀ। ਇਹ 'ਚ ਤੁਸੀਂ ਹੋਰ ਵੀ ਲਿਖਿਆ ਵੀ ਸਾਡੇ ਤੋਂ ਬਾਰ-ਬਾਰ ਉਹ ਫਾਈਲ ਖਰਚ ਮੰਗਦੇ ਆ।
ਹਾਂਜੀ, ਮੈਂ ਪਿਛਲੇ ਮਹੀਨੇ ਫਾਈਲ ਖਰਚਾ ਫੇਰ ਦੁਬਾਰਾ ਦਿੱਤਾ ਉਹਨਾਂ ਨੂੰ ਬਾਰਾਂ ਹਜ਼ਾਰ ਰੁਪਈਆ।
ਹੂੰ, ਛੇ ਮਹੀਨਿਆਂ ਬਾਅਦ।
ਹਾਂਜੀ, ਛੇ ਮਹੀਨਿਆਂ ਬਾਅਦ।
ਠੀਕ ਹੈ। ਤਾਂ ਤੁਸੀਂ ਪੁੱਛਿਆ ਨਹੀਂ ਵੀ ਛੇ ਮਹੀਨਿਆਂ ਬਾਅਦ ਫਾਈਲ ਐਕਸਪਾਇਰ ਹੋ ਗਈ ਜਾਂ ਫਾਈਲ ਪੁਰਾਣੀ ਹੋ ਗਈ? ਫਾਈਲ ਤਾਂ ਉੱਥੇ ਦੀ ਉੱਥੇ ਹੀ ਆ।
ਉਹ ਕਹਿੰਦੇ ਨਹੀਂ, ਅਸੀਂ ਜਿਹਨਾਂ ਕੋਲ ਅਸੀਂ ਪੈਸੇ ਲੈ ਕੇ ਦਿੰਦੇ ਆ, ਉਹ ਸਾਨੂੰ ਕਹਿੰਦੇ ਨਹੀਂ, ਰੀਨਿਊ ਕਰੋ, ਅਸੀਂ ਫਾਈਲ ਖਰਚਾ ਦੁਬਾਰਾ ਲੈਣਾ ਹੀ ਲੈਣਾ।
ਹੂੰ ਅੱਛਾ, ਹੁਣ ਮੈਨੂੰ ਇੱਕ ਗੱਲ ਹੋਰ ਤੁਸੀਂ ਦੱਸੋ ਵੀ ਜਿਹੜਾ ਤੁਸੀਂ ਵਿਆਜ ਦਿੰਦੇ ਹੋ ਮਹੀਨੇ ਦੀ ਮਹੀਨੇ, ਅੱਜ ਤੱਕ ਰੈਗੂਲਰ ਦਿੰਦੇ ਆਉਂਦੇ ਹੋ, ਕਦੇ ਵਿੱਚ ਟੁੱਟਾ ਤਾਂ ਨਹੀਂ?
ਹਾਂਜੀ। ਹਾਂਜੀ, ਦਿੰਦੇ। ਨਹੀਂ।
ਠੀਕ ਆ। ਤੇ ਜਿਹੜੀ ਸਾਢੇ ਤੇਰਾਂ ਹਜ਼ਾਰ ਦੀ ਜਾਂ ਤੁਸੀਂ ਕਹਿੰਦੇ ਤੇਰਾਂ ਹਜ਼ਾਰ ਅਸੀਂ ਦਿੰਦੇ ਆ, ਰਸੀਦ ਉਹਦੀ?
ਹਾਂਜੀ। ਰਸੀਦ ਵੀ ਨਹੀਂ ਦਿੰਦੇ ਕਦੀ।
ਅੱਛਾ,
ਇਹਨਾਂ ਨੂੰ ਕਿਹਾ ਵੀ ਸੀਗਾ, ਕਹਿੰਦੇ ਰਸੀਦ ਨਹੀਂ ਦੇਈਦੀ, ਉਹ ਆਪਣੀ ਕਾਪੀ ਤੇ ਲਿਖ ਲੈਂਦੇ ਬਸ।
ਨਹੀਂ ਤੁਹਾਨੂੰ ਕੁਛ ਤਾਂ ਦਿੰਦੇ ਹੋਊਗੇ, ਤੁਹਾਡੀ ਕਾਪੀ ਤੇ ਲਿਖ ਕੇ ਦਿੰਦੇ ਹੋਊਗੇ, ਤੇ ਤੁਸੀਂ ਉਹਨਾਂ ਨੂੰ ਪੁੱਛਣਾ ਸੀ ਜਿਹੜਾ ਤੁਸੀਂ ਤੇਰਾਂ ਹਜ਼ਾਰ ਦਿੱਤਾ, ਸਾਢੇ ਤੇਰਾਂ ਹਜ਼ਾਰ ਛੇ ਮਹੀਨਿਆਂ ਦਾ, ਚਲੋ ਸੱਠ ਪੈਂਹਠ ਹਜ਼ਾਰ ਜਿੰਨਾ ਵੀ ਬਣੇ, ਸੱਤਰ ਬਣ ਜਾਏ, ਉਹਦਾ ਸਬੂਤ ਕੀ ਆ ਤੁਹਾਡੇ ਕੋਲੇ?
ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਦਿੰਦੇ ਉਹ। ਹਾਂਜੀ। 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 ਸਬੂਤ ਉਹ ਦਿੰਦੇ ਹੀ ਨਹੀਂ, ਰਸੀਦ ਦਿੰਦੇ ਹੀ ਨਹੀਂ ਬਿਲਕੁਲ ਵੀ।
ਹੂੰ ਨਹੀਂ, ਉਹਨੇ ਤਾਂ ਹੁਣ ਭਲਕ ਨੂੰ ਤੁਹਾਨੂੰ ਇਹੀ ਕਹਿਣਾ ਜੀ ਤੁਸੀਂ ਵਿਆਜ ਹੀ ਨਹੀਂ ਦਿੱਤਾ, ਇੱਕ ਲੱਖ ਵੀਹ ਹਜ਼ਾਰ ਦਾ ਉਹਨੇ ਦੋ ਲੱਖ ਵੀਹ ਹਜ਼ਾਰ ਬਣਾਉਣਾ, ਹਨਾ?
ਉਹ ਵਿਆਜ ਲਈ ਜਾਂਦੇ, ਸਾਡੇ ਕੋਲ ਰਸੀਦ ਨਹੀਂ ਦਿੰਦੇ। ਹਾਂਜੀ।
ਇਹ ਗੱਲ ਤੁਹਾਨੂੰ ਤਾਂ ਸਮਝ ਹੋਣੀ ਚਾਹੀਦੀ ਕਿ ਨਹੀਂ?
ਹੁਣ ਸਾਨੂੰ ਮੈਨੂੰ ਪਤਾ ਨਾ, ਕਿਉਂਕਿ ਜਿਹੜੇ ਮੇਰੇ ਨਾਲ ਕਈ ਵੇਲੇ ਜਾਂਦੇ ਰਹੇ ਵਿਆਜ ਦੇਣ, ਉਹ ਤਾਂ ਗਵਾਹ ਹੈਗੇ ਹੀ ਆ ਸਾਡੇ ਕੋਲ। ਜਿਹੜਾ ਮੇਰੇ ਨਾਲ ਜਾਂਦਾ ਰਿਹਾ, ਕਈ ਵੇਲੇ ਮੇਰੀ ਭੈਣ ਜਾਂਦੀ ਰਹੀ ਮੇਰੇ ਨਾਲ ਦੇਣ ਵਿਆਜ।
ਦੇਖੋ ਮੈਡਮ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਨਾਲ ਬੇਸ਼ੱਕ ਤੁਸੀਂ ਅੱਧਾ ਪਿੰਡ ਲੈ ਜਾਓ, ਠੀਕ ਹੈ, ਜਿੰਨਾ ਚਿਰ ਤੁਹਾਡੇ ਕੋਲ ਲਿਖਤ ਨਹੀਂ ਉਹ ਕਿਸੇ ਨੇ ਨਹੀਂ ਮੰਨਣੀ।
ਹਾਂਜੀ। ਹਾਂਜੀ। ਹੁਣ ਉਹ ਦਿੰਦੇ ਹੀ ਨਹੀਂ ਰਸੀਦ ਸਾਨੂੰ। ਹੁਣ ਮੈਂ ਫਾਈਲ ਖਰਚਾ ਪਿਛਲੇ ਮਹੀਨੇ ਮੈਂ ਪੱਚੀ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਕੇ ਵਿਦ ਫਾਈਲ ਖਰਚਾ ਨਾਲ ਵਿਆਜ, ਤੇ ਉਹਨਾਂ ਦੀ ਰਸੀਦ ਉਹਨਾਂ ਨੇ ਮੈਨੂੰ ਦਿੱਤੀ ਨਹੀਂ ਉਹਦੀ।
ਹੂੰ ਅੱਛਾ, ਫਿਰ ਤੁਹਾਨੂੰ ਦੇਖੋ ਇਸ ਚੀਜ਼ ਦੀ ਗੱਲ ਨਾ ਪਹਿਲਾਂ ਹੀ ਕਰਨੀ ਚਾਹੀਦੀ ਸੀ ਮੇਰੇ ਹਿਸਾਬ ਨਾਲ ਉਹਨਾਂ ਦੇ ਨਾਲ, ਜਿਹੜਾ ਤੁਸੀਂ ਅੱਜ ਮੀਡੀਆ ਦੇ ਸਾਹਮਣੇ ਆ ਰਹੇ ਹੋ ਨਾ, ਲੱਖ ਰੁਪਏ ਉਹਨਾਂ ਨੂੰ ਦੇ ਕੇ।
ਹਾਂਜੀ। ਇੰਨੇ ਪਰੇਸ਼ਾਨ ਉਹ ਕਰਦੇ, ਕਦੀ ਸਾਡੇ ਘਰੇ ਮੁੰਡੇ ਘੱਲਦੇ, ਨਹੀਂ ਤੁਸੀਂ ਤਾਲਾ ਖੋਲੋ, ਅਸੀਂ ਅੰਦਰ ਬਹਿਣਾ ਆ, ਅਸੀਂ ਇੱਦਾਂ ਕਰਨਾ ਆ।
ਹੂੰ
ਮੇਰੀਆਂ ਦੋ ਛੋਟੀਆਂ ਛੋਟੀਆਂ ਕੁੜੀਆਂ, ਜੇ ਕੱਲ੍ਹ ਨੂੰ ਸਾਨੂੰ ਕੋਈ ਵੀ ਗੱਲਬਾਤ ਹੁੰਦੀ, ਫਿਰ ਇਹ ਜ਼ਿੰਮੇਵਾਰ ਹੈ ਨਾ ਇਸ ਚੀਜ਼ ਦੇ।
ਤੁਹਾਡੀ ਫੈਮਿਲੀ 'ਚ ਕੌਣ ਹੈ ਜੀ ਇਸ ਟਾਈਮ, ਘਰ 'ਚ ਕੌਣ ਹੈ?
ਘਰ ਦੇ ਵਿੱਚ ਮੈਂ ਰਹਿੰਦੀ ਆ ਜਾਂ ਮੇਰਾ ਦੇਰ ਆ, ਉਹ jalandhar ਰਹਿੰਦਾ ਆ, ਉਹ ਭੰਗੜੇ ਦਾ ਕੰਮ ਕਰਦਾ, ਉਹ ਕਦੀ ਕਦੀ ਆਉਂਦਾ ਘਰ ਦੇ ਵਿੱਚ।
ਹੂੰ
ਮੇਰੀ ਭੈਣ ਰਹਿੰਦੀ ਆ, ਉਹ ਮੇਰੇ ਬੱਚਿਆਂ ਨੂੰ ਸਾਂਭਦੀ, ਮੈਂ ਇੱਥੇ ਦਿਹਾੜੀ ਆਉਂਦੀ ਆ।
ਹੂੰ
ਇਹਨਾਂ ਹਾਂਜੀ।
ਤੁਸੀਂ ਦਿਹਾੜੀ ਕਰਦੇ ਹੋ, ਠੀਕ ਆ। ਤੇ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਸੀਂ ਮੇਰੇ ਘਰ ਦਰਵਾਜ਼ਾ ਕਿਵੇਂ ਟੱਪ ਰਹੇ ਹੋ? ਕਿਉਂਕਿ ਕਾਨੂੰਨ ਆ, ਕਿਸੇ ਵੀ ਫਾਈਨੈਂਸ ਕੰਪਨੀ ਦਾ ਕਰਿੰਦਾ ਹੋਵੇ, ਕਿਸੇ ਵੀ ਬੈਂਕ ਦਾ ਕਰਿੰਦਾ ਹੋਵੇ, ਜਿਨ੍ਹਾਂ ਤੋਂ ਤੁਸੀਂ ਕੋਈ ਲੋਨ ਲਿਆ ਨਾ, ਉਹ ਤੁਹਾਡੇ ਦਰ ਨਹੀਂ ਟੱਪ ਸਕਦੇ, ਠੀਕ ਹੈ ਜੀ।
ਹਾਂਜੀ। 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 ਹਾਂਜੀ।
ਕਾਰਨ ਉਹਦਾ ਇਹ ਆ, ਪਹਿਲਾਂ ਤਾਂ ਉਹਨਾਂ ਦੇ ਗਲ 'ਚ I D card ਹੋਣਾ ਚਾਹੀਦਾ, ਫਿਰ ਉਹਨਾਂ ਦੇ ਕੋਲ ਅਥਾਰਟੀ ਕਾਰਡ ਹੋਣਾ ਚਾਹੀਦਾ।
I D card ਵੀ ਨਹੀਂ ਕੋਈ ਹੁੰਦਾ।
ਅਥਾਰਟੀ ਲੈਟਰ ਏਜੰਸੀ ਨੇ ਜਾਂ ਬੈਂਕ ਨੇ ਦੇਣਾ ਹੁੰਦਾ।
ਹਾਂਜੀ।
ਇਹ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣ ਲੱਗਾ ਜੀ। ਬਹੁਤ ਸਾਰੇ ਸਾਡੇ ਸੱਜਣ ਹੋਰ ਵੀ ਹੈਗੇ ਜਿਨ੍ਹਾਂ ਨੇ ਛੋਟੇ-ਛੋਟੇ ਲੋਨ ਲਏ, ਕਿਸੇ ਨੇ ਦਸ ਦਾ ਲਿਆ, ਕਿਸੇ ਨੇ ਵੀਹ ਦਾ ਲਿਆ, ਉਹਨਾਂ ਨੂੰ ਬੜੇ ਤੰਗ ਕਰਦੇ ਆ, ਕਿਉਂਕਿ ਬਹੁਤਿਆਂ ਦੇ ਵਿੱਚ ਤਾਂ ਮੈਂ ਵੀ ਅੱਗੇ ਗਵਾਹੀਆਂ ਪਾਉਂਦਾ ਰਿਹਾ ਲੋਕਾਂ ਨੂੰ। ਮੇਰੇ ਕੁਝ ਪਿੰਡ ਦੇ ਸੀ, ਕੁਝ ਸੱਜਣ ਸੀ, ਉਹਨਾਂ ਨੂੰ ਵਿਆਜੀ ਪੈਸੇ ਦੇਣ ਲਈ ਮੇਰੀਆਂ ਆਪਣੀਆਂ ਗਵਾਹੀਆਂ ਪਈਆਂ ਹੋਈਆਂ। ਪਰ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਜਦੋਂ ਵੀ ਤੁਹਾਡੇ ਘਰੇ ਕਿਸੇ ਵੀ ਏਜੰਸੀ ਦਾ, ਕਿਸੇ ਵੀ ਬੈਂਕ ਦਾ, ਬੈਂਕ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਤੁਹਾਡੇ ਘਰੇ ਕੋਈ ਵੀ ਕਰਿੰਦਾ ਆਉਂਦਾ, ਪਹਿਲਾਂ ਉਹਦਾ I D card check ਕਰੋ, ਫਿਰ ਉਹਦਾ ਅਥਾਰਟੀ ਲੈਟਰ ਚੈੱਕ ਕਰੋ ਵੀ ਕਿਹੜੇ ਅਧਿਕਾਰੀ ਨੇ, ਕਿਹੜੀ ਏਜੰਸੀ ਨੇ ਉਹਨੂੰ ਭੇਜਿਆ ਆ। ਅਗਰ ਉਹਦੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ ਤਾਂ ਉਹਨੂੰ ਅੰਦਰ ਬੰਨ ਦਿਓ, ਨਹੀਂ ਫੜ ਕੇ ਬੰਨ ਲਓ ਤੇ ਪੁਲਿਸ ਨੂੰ ਸੱਦ ਕੇ ਤਾਂ ਉਹਨਾਂ ਦੇ ਹਵਾਲੇ ਕਰ ਦਿਓ। ਇਹ ਗੱਲ ਸਾਰੇ ਮੇਰੇ ਵੀਰ ਨੋਟ ਕਰਨ, ਜਿਹੜੇ ਵੀ ਇਹਨਾਂ ਇਹ ਜਿਹੀਆਂ ਏਜੰਸੀਆਂ ਤੋਂ ਕੋਈ ਦੁੱਖ ਆ ਜਾਂ ਪਰੇਸ਼ਾਨ ਹੈਗੇ ਆ। ਅੱਛਾ, ਹੁਣ ਤੁਸੀਂ ਅੱਗੇ ਦੱਸੋ ਜੀ ਵੀ ਹੁਣ ਤੁਸੀਂ ਇਹਦੇ ਸੰਬੰਧ ਦੇ ਵਿੱਚ ਕਦੇ ਤੁਸੀਂ ਕੋਈ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਵੀ ਸਾਨੂੰ ਇੱਕ ਤਾਂ ਤੁਸੀਂ ਦੱਸਤਾ ਵੀ ਸਾਡੇ ਘਰੇ ਆਉਂਦੇ ਧੱਕੇ ਨਾਲ ਨਾ ਡਰਾਉਂਦੇ ਧਮਕਾਉਂਦੇ ਆ, ਕੌਣ ਤੁਹਾਨੂੰ ਡਰਾਉਂਦਾ ਧਮਕਾਉਂਦਾ ਕੌਣ ਹੈ ਜੀ?
ਹਾਂਜੀ। ਹਾਂਜੀ ਹਾਂਜੀ ਆਉਂਦੇ, ਹਾਂਜੀ। ਮੁੰਡੇ ਇਹਨਾਂ ਦੇ ਘਰੇ ਆਉਂਦੇ ਆ, ਜਦ ਤੱਕ ਸਾਨੂੰ ਪੈਸੇ ਨਹੀਂ ਮਿਲਦੇ ਅਸੀਂ ਇੱਥੇ ਹੀ ਬੈਠੇ ਰਹਿਣਾ, ਭਾਵੇਂ ਰਾਤ ਪੈ ਜਾਵੇ।
ਹੂੰ ਕੌਣ ਹੈ ਮੁੰਡੇ, ਨਾਂ ਪਤਾ ਤੁਹਾਨੂੰ?
ਉਹ ਕਹਿ ਦਿੰਦੇ ਅਸੀਂ ਇੱਥੇ ਹੀ ਰਹਿਣਾ। ਗ- ਅਹ ਮੁੰਡੇ ਦਾ ਇੱਕ ਨਾਂ ਪਤਾ ਗੌਰਵ ਆ, ਉਹਦੇ ਨਾਲ ਇੱਕ ਸਰਦਾਰ ਮੁੰਡਾ ਆਉਂਦਾ, ਉਹਨਾਂ ਦੇ ਨਾਲ ਹੀ ਆਉਂਦਾ ਉਹ ਵੀ।
ਅੱਛਾ, ਤੇ ਇੱਕ ਤੁਸੀਂ ਕਹਿੰਦੇ ਸੀ ਵੀ ਸਾਨੂੰ ਫੋਨ ਤੇ ਬਹੁਤ ਧਮਕੀਆਂ ਦਿੰਦੇ ਆ, ਉਹ ਕੌਣ ਦਿੰਦਾ?
ਹਾਂਜੀ। ਹਾਂਜੀ, ਫੋਨ ਤੇ ਵੀ ਉਹ ਕੁੜੀਆਂ ਆ, ਕਹਿ ਦਿੰਦੀਆਂ ਨਹੀਂ ਜੇ ਸਾਨੂੰ ਅਭੀ ਕੇ ਤਭੀ ਘੰਟੇ ਤੱਕ, ਤੁਸੀਂ ਆਪ ਸੋਚੋ ਘੰਟੇ ਤੱਕ ਬੰਦਾ ਦਸ ਹਜ਼ਾਰ ਕਿੱਥੋਂ ਲੈ ਆਊਗਾ? ਉਹ ਕਹੋਗੇ ਨਹੀਂ ਦਸ ਹਜ਼ਾਰ ਸਾਨੂੰ ਘੰਟੇ ਤੱਕ ਚਾਹੀਦਾ, ਜਿੱਥੋਂ ਮਰਜ਼ੀ ਲੈ ਕੇ ਆਓ।
ਹੂੰ
ਜੇ ਮੈਂ ਉਹਨੂੰ ਕਹਿੰਦੀ ਆ ਵੀ ਨਹੀਂ ਦੇ ਸਕਦੀ, ਕਹਿੰਦੀ ਸਾਨੂੰ ਆਉਂਦਾ ਕਢਾਉਣੇ, ਅਸੀਂ ਕਿੱਦਾਂ ਕਢਾਉਣੇ ਆ।
ਫਿਰ ਤੁਸੀਂ ਕਿਹਾ ਨਹੀਂ ਵੀ ਤੁਸੀਂ ਕਢਾਈ ਲਓ ਪਹਿਲਾਂ, ਬਾਕੀ ਗੱਲਾਂ ਬਾਅਦ ਚ ਕਰ ਲੈਂਦੇ ਆ?
ਏਦਾਂ ਧਮਕੀਆਂ ਦਿੰਦੀਆਂ, ਨਹੀਂ ਅਸੀਂ ਤਾਲਾ ਲਾ ਦੇਣਾ, ਤੁਸੀਂ ਆਪਣੇ ਬੱਚੇ ਲੈ ਕੇ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੀਆਂ ਦੋ ਕੁੜੀਆਂ ਆ, ਇੱਕ ਹੈਗੀ ਪੰਜ ਸਾਲ ਦੀ, ਇੱਕ ਡੇਢ ਸਾਲ ਦੀ, ਉਹਨਾਂ ਨੂੰ ਕਹੋਗੇ ਤੁਸੀਂ ਲੈ ਕੇ ਬਾਹਰ ਆਓ ਉਹਨਾਂ ਨੂੰ।
ਹੂੰ ਹੂੰ ਤੁਸੀਂ ਜਿਹੜਾ ਤੁਸੀਂ ਲੋਨ ਲਿਆ ਸੀ ਕਿਸ ਚੀਜ਼ ਦੇ ਅਗੇਂਸਟ ਲਿਆ ਸੀ, ਕੀ ਚੀਜ਼ ਉਹਨਾਂ ਨੂੰ ਦਿੱਤੀ ਸੀ?
ਹਾਂਜੀ। ਅਸੀਂ ਆਪਣੀ ਰਜਿਸਟਰੀ ਦਿੱਤੀ ਘਰ ਦੀ।
ਰਜਿਸਟਰੀ ਦਿੱਤੀ ਆ।
ਹਾਂਜੀ।
ਜਦ ਰਜਿਸਟਰੀ ਹੈਗੀ ਆ ਫਿਰ ਤਾਂ ਉਹਨਾਂ ਦਾ ਅਧਿਕਾਰ ਹੀ ਹੈ ਨਹੀਂ ਤੁਹਾਨੂੰ ਫੋਨ ਕਰਨ ਦਾ, ਫਿਰ ਤਾਂ ਉਹ ਕੋਰਟ 'ਚ ਜਾਊਗੇ, ਤੁਹਾਡੀ ਰਜਿਸਟਰੀ ਕੋਰਟ 'ਚ ਲਾ ਕੇ ਕੇਸ ਕਰ ਦੋਗੇ, ਕੋਰਟ ਤੁਹਾਡਾ ਘਰ ਵੇਚ ਦੇਵੇ ਜਾਂ ਕੁਰਕੀ ਕਰ ਦੇਵੇ, ਜੋ ਮਰਜ਼ੀ ਹੋ ਜਾਵੇ, ਤੁਹਾਨੂੰ ਤਾਂ ਕਹਿ ਨਹੀਂ ਸਕਦੇ।
ਹਾਂਜੀ। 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 ਇਹੀ ਧਮਕੀਆਂ ਸਾਨੂੰ ਉਹ ਦਿੰਦੇ ਆ ਵੀ ਸਾਡੇ ਕੋਲ ਲਾਇਸੈਂਸ ਆ, ਸਾਡਾ, ਅਸੀਂ ਇੱਦਾਂ ਕਰ ਦੇਵਾਂਗੇ, ਅਸੀਂ ਇੱਦਾਂ ਕਰ ਦੇਵਾਂਗੇ, ਤੁਹਾਡੇ ਘਰ ਨੂੰ ਤਾਲਾ ਕਹਿੰਦੇ ਲਾਉਣਾ।
ਹੂੰ
ਅੱਜ ਵੀ ਹੁਣ ਵੀ ਮੈਨੂੰ ਕਿੰਨੇ ਚਿਰ ਆਹ ਮੇਰੇ ਦੇਰ ਨੂੰ ਇਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਨਹੀਂ ਜੇ ਘੰਟੇ ਤੱਕ ਤੁਸੀਂ ਵਿਆਜ ਨਹੀਂ ਪਹੁੰਚਦਾ ਕਰਦੇ, ਅਸੀਂ ਆਪਣੀ ਮਰਜ਼ੀ ਨਾਲ ਜੋ ਕੱਲ ਨੂੰ ਜੋ ਮਰਜ਼ੀ ਕਰ ਲਈਏ, ਵੀ ਤੁਸੀਂ ਬਾਹਰ ਆਉਣਾ ਪੈਣਾ ਤੁਹਾਨੂੰ ਚੁੱਪ ਕਰਕੇ, ਅਸੀਂ ਤਾਲਾ ਲਾਉਣਾ।
ਹੂੰ ਹੂੰ ਹੂੰ।
ਹਾਂਜੀ ਭਾਜੀ, ਕੀ ਨਾਂ ਆਪਣਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਕੀ ਕੰਮ ਕਰ ਰਹੇ ਹੋ?
ਫਾਈਨੈਂਸ।
ਕਿਹਦੇ ਨਾਂ ਤੋਂ?
ਗੁਰਦੀਪ ਸਿੰਘ ਤੂਰ।
ਓਕੇ ਸਰ, ਇੱਕ ਮੈਡਮ ਹੈ ਚੀਮਾ ਕਲਾਂ ਤੋਂ ਸੁਮਨ ਜੀ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਵੀ ਤੁਹਾਡੇ ਵੱਲੋਂ ਉਹਨਾਂ ਨੂੰ ਮਤਲਬ ਪਰੇਸ਼ਾਨ ਕੀਤਾ ਜਾ ਰਿਹਾ ਆ।
ਹਾਂਜੀ।
ਸਰ, ਕੀ ਮੈਟਰ ਕੀ ਆ ਅਕਸਰ ਤੁਹਾਡੇ ਦੋਨਾਂ ਵਿੱਚ ਜੋ ਚੱਲ ਰਿਹਾ ਰੌਲਾ ਰੱਪਾ?
ਹਾਂਜੀ। ਹਾਂਜੀ ਸਰ, ਆਪਾਂ ਲੈਣੇ ਉਹਨਾਂ ਤੋਂ ਪੈਸੇ।
ਕਿੰਨੇ ਪੈਸੇ ਆ ਜੀ?
ਸਰ, ਇੱਕ ਵਾਰੀ ਉਹ ਪੰਜਾਹ ਹਜ਼ਾਰ ਲੈ ਗਈ ਆ, ਫਿਰ ਦੇਰ ਉਹਦਾ ਜਿਹੜਾ ਹਸਬੈਂਡ ਜਿਹੜਾ ਬਾਹਰ ਗਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨਾਂ ਨੇ ਉਦੋਂ ਲਿਆ।
ਹੂੰ। ਹੂੰ। ਹੂੰ ਹੂੰ
ਹਾਂਜੀ, ਸਾਰਾ ਬਣਦਾ ਇੱਕ ਲੱਖ ਇਹ ਸੱਤਰ ਹਜ਼ਾਰ ਰੁਪਈਆ।
ਓਕੇ ਸਰ, ਕਿੰਨੇ ਇੰਟਰਸਟ ਉੱਤੇ ਦਿੱਤੇ ਤੁਸੀਂ ਪੈਸੇ?
ਹਾਂਜੀ। ਤਾਂ ਆਪਾਂ ਦਿੱਤਾ ਸੀ ਚਾਰ ਰੁਪਈਏ।
ਚਾਰ ਰੁਪਏ ਹਿਸਾਬ ਨਾਲ।
ਹਾਂਜੀ।
ਤੇ ਸਰ, ਕਿਹੜੇ ਚਾਰ ਰੁਪਏ ਹੁੰਦੇ, ਮੰਥਲੀ ਹੁੰਦੇ ਕਿ ਸਾਲਾਨਾ ਹੁੰਦੇ?
ਜਿੱਦਾਂ ਮਹੀਨੇ ਦਾ ਹੁੰਦਾ।
ਮਹੀਨੇ ਦੇ ਚਾਰ ਪਰਸੈਂਟ ਦੇ ਹਿਸਾਬ ਨਾਲ, ਠੀਕ ਆ।
ਹਾਂਜੀ।
ਤੇ ਸਰ, ਕਿੰਨੇ ਪੇਮੈਂਟ ਤੁਹਾਨੂੰ ਹੁਣ ਤੱਕ ਆ ਚੁੱਕੀ ਉਹਨਾਂ ਵੱਲੋਂ?
ਸਾਨੂੰ ਪੇਮੈਂਟ ਨਹੀਂ ਆਈ, ਸਾਨੂੰ ਵਿਆਜ ਵਿਆਜ ਮਾੜਾ ਮੋਟਾ ਇਹਨਾਂ ਨੇ ਦਿੱਤਾ ਆ।
ਕਿੰਨਾ ਵਿਆਜ ਤੁਹਾਡਾ ਬਣਦਾ ਮੰਥਲੀ?
ਇਹਨਾਂ ਦਾ ਇਹ ਸਾਡਾ ਬਣਦਾ ਯਾਰ ਚਾਰ ਹਜ਼ਾਰ ਉਹੀ ਬਣਦਾ ਛੇ ਸੱਤ ਹਜ਼ਾਰ ਰੁਪਈਆ ਬਣਦਾ ਆ ਜਾਣੀ ਕਿ ਮਹੀਨੇ ਦਾ।
ਓਕੇ।
ਹਾਂਜੀ।
ਤੇ
ਪਰ ਉਹਨਾਂ ਚੋਂ ਕਹਿਣਾ ਹੈ ਜੀ ਅਸੀਂ ਤੇਰਾਂ ਹਜ਼ਾਰ ਰੁਪਇਆ ਹਰ ਮਹੀਨੇ ਇਹਨਾਂ ਨੂੰ ਵਿਆਜ ਦਿੰਦੇ ਹਾਂ ਜੀ। ਉਹਨਾਂ ਨੇ ਦੋ ਰੁਪ- ਅ, ਤੁਸੀਂ ਚਾਰ ਰੁਪਈਏ ਕਿਹਾ, ਉਹਨੇ ਦੋ ਰੁਪਈਏ ਕਿਹਾ ਸੀ ਕਿ ਦੋ ਰੁਪਈਏ ਹਿਸਾਬ ਨਾਲ ਅਸੀਂ ਉਹ ਤੋਂ ਪੈਸੇ ਲਿਆ ਸੀ। ਉਹ ਕਹਿੰਦੇ ਸਾਨੂੰ ਦੋ ਰੁਪਈਏ ਕਹਿ ਕੇ ਸਾਡੇ ਤੋਂ ਦਸ ਰੁਪਈਏ ਹਿਸਾਬ ਨਾਲ ਪੈਸੇ ਲਏ ਆ ਉਹਨਾਂ ਨੇ।
ਹਾਂਜੀ ਹਾਂਜੀ। ਨਹੀਂ ਨਹੀਂ ਸਰ, ਅਸੀਂ ਜੋ ਵੀ ਉਹਨਾਂ ਦੇ ਦੱਸ ਕੇ ਹੀ ਪੈਸੇ ਦਿੱਤੇ ਸੀ।
ਹੂੰ
ਤਾਂ ਇੱਕ ਉਹ ਕਹਿੰਦੇ ਜੀ ਤੁਸੀਂ ਕੋਈ ਉਹਨਾਂ ਨੂੰ ਰਸੀਦ ਵਗੈਰਾ ਕੁਛ ਨਹੀਂ ਦਿੰਦੇ ਜਾਂ ਵਿਆਜ ਦਿੰਦੇ ਜਾਂ ਕੁਛ ਵੀ ਦਿੰਦੇ ਆ, ਤੁਸੀਂ ਕੋਈ ਰਸੀਦ ਵਗੈਰਾ ਨਹੀਂ ਅਜੇ ਤੱਕ ਉਹਨਾਂ ਨੂੰ ਦਿੱਤੀ ਹੈਗੀ।
ਨਹੀਂ ਸਰ, ਵਿਆਜ ਦੀ ਨਹੀਂ ਆਪਾਂ ਰਸੀਦ ਦਿੰਦੇ।
ਅੱਛਾ ਜੀ।
ਆਪਾਂ ਦੂਸਰੀ ਡੇਲੀ ਫੀਸ ਆ ਜਿਹੜੇ ਕਿ ਚੱਲਦੇ ਉਹਦੀ ਰਸੀਦ ਦੇਈਦੀ ਆ, ਜਿਹੜੇ ਮਹੀਨੇ ਦੇ ਚੱਲਦੇ ਆ ਉਹਦੀ ਰਸੀਦ ਦੇਈਦੀ ਆ।
ਸਰ, ਵਿਆਜ ਦੀ ਰਸੀਦ ਨਾ ਦੇਣ ਦਾ ਕੀ ਕਾਰਨ ਆ?
ਸਰ, ਉਹਦਾ ਕੋਈ ਵੀ ਕਾਰਨ ਨਹੀਂ ਆ, ਉੱਦਾਂ ਅਗਲਾ ਕਹਿ ਦਿੰਦਾ ਆ ਵੀ ਭਾਈ ਵਿਆਜ ਆ।
ਹੂੰ
ਅਗਲੇ ਨੂੰ ਦੱਸਿਆ ਹੁੰਦਾ ਨਾ ਭਾਈ ਆਹ ਵਿਆਜ ਆ, ਹਰੇਕ ਆਪਾਂ ਨੂੰ ਪਤਾ ਹੀ ਆ, ਸਾਰਿਆਂ
ਹੂੰ
ਹੂੰ ਹੂੰ
ਨੂੰ ਪਤਾ ਹੀ ਆ ਵਿਆਜ ਦੀ ਰਸੀਦ ਨਹੀਂ ਹੁੰਦੀ ਆ।
ਤੇ ਸਰ, ਫਾਈਲ ਚਾਰਜਸ ਕੀ ਲਏ ਜਾਂਦੇ ਜੋ ਤੁਸੀਂ ਕਰਦੇ ਆ?
ਸਰ ਸਰ ਉਹ ਜਿੱਦਾਂ ਆਪਾਂ ਕਰੀਦਾ, ਜਿੱਦਾਂ ਛੇ ਮਹੀਨੇ ਦਾ ਹੀ ਆ ਨਾ, ਤੁਸੀਂ ਹੁਣ ਕਹਿ ਤਾ ਸਾਨੂੰ ਆਪਾਂ ਛੇ ਮਹੀਨੇ ਦਾ ਕੇਸ ਕਰਵਾਉਣਾ ਹੈ ਨਾ, ਠੀਕ ਹੈ ਜੀ, ਅਸੀਂ ਛੇ ਮਹੀਨੇ ਦੇ ਪੇਪਰ ਰੈਡੀ ਕਰਨੇ ਹੁੰਦੇ ਆ,
ਹੂੰ ਹੂੰ
ਹੂੰ
ਠੀਕ ਹੈ ਜੀ। ਉਦੋਂ ਬਾਅਦ ਛੇ ਮਹੀਨੇ ਤੋਂ ਬਾਅਦ ਫਿਰ ਪੇਪਰ ਰੈਡੀ ਕਰਨੇ ਹੁੰਦੇ ਆ,
ਹੂੰ
ਅੱਛਾ।
ਹੈ ਨਾ। ਅਗਲਾ ਨਹੀਂ ਕਰਵਾ ਰਿਹਾ ਨਹੀਂ ਆ,
ਨਹੀਂ, ਚਾਰਜ ਕੀ ਲੈਂਦੇ, ਕਿੰਨੇ ਪੈਸੇ ਲੈਂਦੇ ਇੱਕ ਵਾਰੀ ਫਾਈਲ ਕਰਨ ਦਾ?
ਅਸੀਂ ਉਹੀ ਚਾਰ ਪਰਸੈਂਟ ਦੇ ਹਿਸਾਬ ਨਾਲ ਹੀ ਲੈਣੇ।
ਨਹੀਂ, ਫਾਈਲ ਦੇ ਵੀ ਚਾਰ ਪਰਸੈਂਟ ਲੱਗਣੇ ਆ?
ਹਾਂਜੀ ਹਾਂਜੀ
ਤੇ ਯਾਨੀ ਕਿ ਉਹਦਾ ਵੀ ਛੇ ਸੱਤ ਹਜ਼ਾਰ ਰੁਪਈਏ ਲੈਂਦੇ
ਸਰ ਸਰ
ਹਾਂਜੀ।
ਸਰ ਕੀ ਕੀ ਡਾਕੂਮੈਂਟ ਉਹ ਚ ਲਾਉਂਦੇ ਤੁਸੀਂ, ਕਿਹੜੇ ਬਣਾਉਂਦੇ ਆ?
ਪਰ
ਉਹਦੇ ਵਿੱਚ ਜਿਹੜੇ ਡਾਕੂਮੈਂਟ ਸਾਰੇ ਹੁੰਦੇ ਆ ਆਪਣੇ ਜੋ ਲੱਗੇ ਹੁੰਦੇ, ਜਿੱਦਾਂ ਉਨੱਤੀ ਤੀਹ ਫਾਰਮ ਲਾ ਲਓ, ਸਟਾਮ ਹੁੰਦੇ ਆ।
ਨਹੀਂ, ਕੁਛ ਸਾਨੂੰ ਦਰਸ਼ਕਾਂ ਨੂੰ ਕੋਈ ਦੱਸਣਾ ਚਾਹੋਗੇ ਕੀ ਡਾਕੂਮੈਂਟ ਹੁੰਦੇ ਵਿੱਚ ਉਹਦੇ? ਹੂੰ ਸਟਾਂਪ ਕਿੰਨੇ ਵਾਲਾ ਲਾਉਂਦੇ ਆ?
ਸਟਾਮ ਅਸੀਂ ਹਜ਼ਾਰ ਵਾਲਾ ਵੀ ਲਾ ਦਈਦਾ, ਪੰਜ ਸੌ ਵਾਲੇ, ਜਿੱਦਾਂ ਦਾ ਗਾਹਕ ਆ ਹੈ ਨਾ, ਜਿਸ ਹਿਸਾਬ ਨਾਲ ਪੇਮੈਂਟ ਆ ਉਸ ਹਿਸਾਬ ਨਾਲ ਲਾ ਦਈਦੀ ਆ।
ਅੱਛਾ, ਓਕੇ।
ਹਾਂਜੀ।
ਉਹਨਾਂ ਦਾ ਇਹ ਕਹਿਣਾ ਜੀ ਤੁਸੀਂ ਉਹਨਾਂ ਤੋਂ ਬਾਰਾਂ ਹਜ਼ਾਰ ਰੁਪਏ ਫਾਈਲ ਚਾਰਜ ਕੱਟਿਆ ਸੀਗਾ ਜਦੋਂ ਉਹਨਾਂ ਨੇ ਇੱਕ ਲੱਖ ਕੁਛ ਵੀਹ ਕੁ ਹਜ਼ਾਰ ਰੁਪਇਆ ਉਹਨਾਂ ਤੋਂ ਲਿਆ ਸੀਗਾ।
ਤੁਸੀਂ ਇੱਕ ਲੱਖ ਇੱਕ ਲੱਖ ਅੱਠ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਇਆ।
ਨਹੀਂ ਜੀ ਸਰ, ਮੇਰੇ ਅਕਾਊਂਟ 'ਚ ਪੈਸੇ ਘੱਟ ਸੀ,
ਹੂੰ
ਅੱਛਾ।
ਠੀਕ ਹੈ ਜੀ, ਮੈਂ ਬਾਕੀ ਕੈਸ਼ ਦੇ ਦਿੱਤੇ ਸੀ।
ਠੀਕ ਆ।
ਠੀਕ ਹੈ।
ਹਾਂਜੀ
ਤਾਂ ਉਹਨਾਂ ਨੇ ਦੁਬਾਰਾ ਵੀ ਪੁੱਛਿਆ ਕਿ ਜਿਹੜੀ ਫਾਈਲ ਖਰਚਾ ਉਹਨਾਂ ਦੁਬਾਰਾ ਵੀ ਤੁਸੀਂ ਉਹਨਾਂ ਤੋਂ ਡਿਮਾਂਡ ਕੀਤੀ, ਮੰਗੀ ਹੈ ਜਾਂ ਦਿੱਤੀ ਹੈ ਜਾਂ ਲਈ ਆ, ਇਹ
ਜੀ
ਹਾਂਜੀ ਹਾਂਜੀ।
ਸਾਨੂੰ ਨਹੀਂ ਪਤਾ। ਉਹ ਕਹਿੰਦੇ ਸਾਡੇ ਤੋਂ ਦ- ਦੁਬਾਰਾ ਫਾਈਲ ਖਰਚਾ ਮੰਗਦੇ ਸੀਗੇ, ਪੰਜ ਕੁ ਮਹੀਨੇ ਬਾਅਦ ਹੀ ਫਾਈਲ ਖਰਚਾ ਮੰਗਣ ਲੱਗ ਪਏ।
ਸਰ ਨਹੀਂ ਨਹੀਂ ਸਰ, ਇਹਨੇ ਛੇ ਮਹੀਨੇ ਦਾ ਕਰਵਾਇਆ ਸੀ, ਛੇ ਮਹੀਨੇ ਦਾ ਇਹਨਾਂ ਨੇ ਔਰ ਘਰ ਦਾ ਯਾਨੀ ਕਿ ਦੂਜੀ ਵਾਰ ਇਹਨਾਂ ਪੈਸੇ ਨਹੀਂ ਸੀ ਦਿੰਦੇ।
ਹੂੰ
ਇਹਨਾਂ ਨੇ ਫਿਰ ਵੀ ਸਾਨੂੰ ਇੱਕ ਵਾਰੀ ਕਿਹਾ ਸੀ ਵੀ ਸਾਡੀ ਇੱਕ ਵਾਰੀ ਮਦਦ ਕਰ ਦੇ ਵੀ ਮੇਰਾ ਭਰਾ ਚੱਲ ਜਾਵੇ, ਫਿਰ ਆਲਰੇਡੀ ਤੇਰੇ ਸਾਰੇ ਪੈਸੇ ਹੀ ਲਾ ਦਿਆਂਗੇ।
ਹੂੰ ਹੂੰ
ਜਿੱਦਾਂ ਤੁਸੀਂ ਕਹਿੰਦੇ ਕਿ ਫਾਈਲ ਖ- ਜਿਹੜੀ ਫਾਈਲ ਬਣਾਉਂਦੇ ਆਪਾਂ ਛੇ ਮਹੀਨੇ ਬਾਅਦ ਰੀਨਿਊ ਕਰਦੇ ਹਾਂ, ਉਹ 'ਤੇ ਤੁਸੀਂ ਬਾਇਓ ਡਾਟਾ ਤਰੀਕ ਵੀ ਪਾਉਂਦੇ ਹੋਗੇ ਕਿੰਨੀ ਤਰੀਕ ਨੂੰ ਫਾਈਲ ਖਰਚਾ ਅ, ਹੋਈ ਆ, ਰੀਨਿਊ ਹੋਈ ਆ।
ਹਾਂਜੀ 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 ਸਰ, ਉਹ ਉਹਨਾਂ ਦੇ ਹਿਸਾਬ ਨਾਲ ਹੁੰਦਾ।
ਚਲੋ ਇਹਨਾਂ ਦੀ ਨਹੀਂ ਹੋਈ ਹੈਗੀ, ਹੋਰ ਕੋਈ ਤੁਹਾ ਉਹਨਾਂ ਦੀ।
ਨਹੀਂ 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 ਸਰ, ਇਦਾਂ ਨਹੀਂ ਆ ਸਰ, ਉਹਨਾਂ ਦੇ ਹਿਸਾਬ ਨਾਲ ਹੀ ਹੋਈ ਆ। ਸਰ, ਹੁਣ ਦੇਖੋ ਪੈਸੇ ਆਪਾਂ ਅਗਲੇ ਨੂੰ ਪੁੱਛੀਦਾ ਵੀ ਕਿੰਨੇ ਮਹੀਨੇ ਲਈ ਲੈਣੇ ਆ, ਕਿਉਂ ਅਸੀਂ ਵੀ ਕਈ ਵੇਲੇ ਹੁਣ ਮੇਰੀ ਵੀ ਲਿਮਟ ਚੱਲਦੀ ਸਾਰਾ ਕੁਝ ਹਨਾ, ਅਸੀਂ ਵੀ ਕਈ ਵੇਲੇ ਲਿਮਟ ਨਿਊ ਕਰਵਾਉਣੀ ਹੁੰਦੀ, ਅਸੀਂ ਉਸੇ ਹਿਸਾਬ ਨਾਲ ਪੈਸੇ ਪੁੱਛ ਕੇ ਦੇਈਦੇ।
ਹੂੰ
ਹਾਂ, ਮੇਰਾ ਵੀਰ ਕਹਿੰਦਾ ਕਿੰਨੇ ਕੁ ਟਾਈਮ ਤੂੰ ਵਰਤਣੇ ਆ, ਅਗਲਾ ਸਾਨੂੰ ਤਿੰਨ ਮਹੀਨੇ ਕਹਿ ਦੇਵੇ, ਛੇ ਮਹੀਨੇ, ਜਾਣੀ ਕਿ ਦੋ ਮਹੀਨੇ, ਮੈਂ ਫਿਰ ਵੀ ਛੇ ਮਹੀਨੇ ਦਾ ਟਾਈਮ ਦਿੰਦਾ ਹੁੰਦਾ।
ਹੂੰ। ਠੀਕ ਹੈ।
ਮੈਂ ਕਹਿੰਦਾ ਹੁੰਦਾ ਛੇ ਮਹੀਨੇ ਦੇ ਵਿੱਚ ਵਿੱਚ ਮੇਰਾ ਵੀਰ ਮੋੜਨ ਦੀ ਕੋਸ਼ਿਸ਼ ਕਰੀ।
ਸਰ, ਉਹਨਾਂ ਦਾ ਕਹਿਣਾ ਆ ਵੀ ਜੋ ਤੁਹਾਡੇ ਮੁੰਡੇ ਰੱਖੇ ਹੋਏ ਆ ਰਿਕਵਰੀ ਕਰਨ ਵਾਸਤੇ, ਉਹਨਾਂ ਵੱਲੋਂ ਤੇ ਤੁਹਾਡੇ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਘਰੋਂ ਕੱਢਣ ਦੀਆਂ, ਘਰ ਵਿੱਚ ਜਿੰਦਾ ਲਾਉਣ ਦੀਆਂ।
ਹਾਂਜੀ।
ਘਰ ਜਿੰਦਾ ਲਾਓ।
ਸਰ ਨਹੀਂ ਸਰ, ਮੈਂ ਦੇਖੋ ਤੇ ਬਿਆਨਾ ਕੀਤਾ ਹੋਇਆ ਸਰ, ਉਹਦਾ ਟਾਈਮ ਟਾਈਮ ਖਤਮ ਹੋਇਆ, ਮੈਂ ਤੁਹਾਨੂੰ ਸ਼ੋਅ ਕਰ ਸਕਦਾ ਟਾਈਮ ਦਾ।
ਹੂੰ।
ਮੈਂ ਸਰ ਉੱਦਣ ਨਾ ਉਹਨਾਂ ਨੂੰ ਕਿਹਾ।
ਹੂੰ।
ਚਲੋ, ਉਹ ਕਹਿੰਦੇ ਤੁਹਾਡੇ ਮੁੰਡੇ ਘਰ ਜਾ ਕੇ ਬਹਿ ਜਾਂਦੇ ਆ, ਉਹ ਕਹਿੰਦੇ ਵੀ ਜਾਂ ਤਾਂ ਪੈਸੇ ਲੱਗਣੇ, ਇੱਥੇ ਬੈਠੇ ਸਾਡੇ ਕੋਲ ਹੀ।
ਸਰ ਚਲੋ ਸਰ, ਮੈਂ ਉਹਨਾਂ ਦੇ ਕਹਿਣ ਤੇ ਸਰ ਦੇਖੋ, ਜਦੋਂ ਮੈਂ ਤੁਹਾਨੂੰ ਦੱਸਦਾ, ਜਦੋਂ ਜਿੱਦਣ ਉਹਨਾਂ ਦਾ ਬਿਆਨੇ ਦਾ ਟਾਈਮ ਖਤਮ ਹੋਇਆ, ਮੈਂ ਉੱਧਰ ਜਿੱਦਾਂ ਲਾ ਸਕਦਾ ਸੀ ਹਨਾ, ਮੈਂ ਮੈਂ ਰਜਿਸਟਰੀ ਕਰਵਾ ਸਕਦਾ ਸੀ।
ਹੂੰ ਹੂੰ ਹੂੰ। ਸਰ, ਤੁਹਾਡੇ ਕੋਲ ਸਰ ਤੁਹਾਡੇ ਕੋਲ ਇਹ ਚੀਜ਼ ਦਾ ਰਾਈਟ ਹੈਗਾ ਕਿਸੇ ਦੇ ਘਰ ਜਿੰਦਾ ਲਾਉਣ ਦਾ?
ਨਹੀਂ ਨਹੀਂ ਸਰ, ਮੈਂ ਰਜਿਸਟਰੀ ਕਰਵਾ ਸਕਦਾ ਸੀ।
ਨਹੀਂ, ਤੁਸੀਂ ਕਹਿੰਦੇ ਨਾ ਮੈਂ ਜਿੰਦਾ ਲਾ ਸਕਦਾ ਸੀ।
ਨਹੀਂ ਸਰ, ਮੈਂ ਤੁਸੀਂ ਜਿੱਦਾਂ ਕਹਿੰਦੇ ਆ, ਮੈਂ ਸਰ ਫਿਰ ਮੈਂ ਜਿੰਦਾ ਉਦੋਂ ਨਾ ਲਾਇਆ।
ਸਰ, ਇੱਕ ਗੱਲ ਹੋਰ ਪੁੱਛਣਾ ਚਾਹੁੰਦੇ, ਜੋ ਤੁਹਾਡਾ ਫਾਈਨੈਂਸ ਹੈ, ਕੀ ਇਹ ਰਜਿਸਟਰ ਆ?
ਹਾਂਜੀ।
ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ?
ਹਾਂਜੀ ਸਰ, ਅਸੀਂ ਟੈਕਸ ਭਰਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਸਰ, ਧੰਨਵਾਦ ਜੀ।
Okay sir.